ਆਹ ਟਰਾਲੀ ਖਨੌਰੀ ਬਾਰਡਰ ਤੋਂ ਚੋਰੀ ਹੋਈ ਆ ਤੇ ਸਤਰਾਣੇ ਦੇ ਲੋਕਲ ਪੁਲਿਸ ਵਾਲੇ ਨੇ ਚੋਰੀ ਕਰੀ ਆ ਕਿਸੇ ਦੇ ਜਾਅਲੀ ਆਧਾਰ ਕਾਰਡ ਤੇ। ਤੇ ਆਈ ਜੀ ਆਰ ਡੀ ਆਈ ਜੀ ਕਹਿ ਰਹੇ ਨੇ ਵੀ ਇੱਥੇ ਤਾਂ ਕੋਈ ਚੋਰੀ ਨਹੀਂ ਹੈਗੀ, ਤੇ ਅੱਜ ਇਹ ਟਰਾਲੀ ਸਤਰਾਣੇ ਥਾਣੇ 'ਚ ਖੜੀ ਆ ਤੇ ਪੁਲਿਸ ਵਾਲਾ ਵੀ ਚੱਕ ਕੇ ਲਿਆਂਦਾ ਗਿਆ ਪੁਲਿਸ ਕੰਨੀਓ। ਤੇ ਆਹ ਤੁਹਾਡੇ ਸਾਹਮਣੇ ਖੜਾ ਹੋਇਆ ਹੋਇਆ, ਸ਼ਰਟ ਪੈਂਟ ਸ਼ਰਟ ਪਾਈ ਹੋਈ ਆ,
ਤੁਹਾਨੂੰ ਟੱਪਣ ਲੱਗ ਜਾਂਦੀ ਹੈ।
ਤਰੀਕੇ ਕੋਲ ਘੋੜੀਆਂ ਬਣਾਈਆਂ
ਆ ਦੇਖ ਲਓ, ਪੱਗ ਬੰਨੀ ਹੋਈ, ਇੱਧਰਲੇ ਪਾਸੇ ਮੰਗਦੀ ਤੇ ਪੰਜ ਛਾਪਿਆ ਹੋਇਆ, ਇਹੀ ਉਹ ਪੁਲਿਸ ਵਾਲਾ ਗਾ ਲੋਕਲ ਸਤਰਾਣੇ ਦਾ
ਇਹ ਸਤਰਾਣੇ ਤੋਂ ਭਾਣਜਾ ਸਾਡਾ।
ਤੁਹਾਡੇ ਨਾਲ ਬਿਜ਼ਨਸ ਕਰਦੇ ਆ, ਤੇ
ਰਹਿਣ ਵਾਲਾ।
ਹਾਂ, ਫਿਰ ਜੇ ਉਹ ਬੰਦਿਆਂ ਨੇ ਮੈਨੂੰ ਵਰਤਿਆ ਇਸ ਤਰੀਕੇ, ਹੁਣ ਮੇਰੇ ਮਨ 'ਚ ਤਾਂ ਹੈ ਹੀ ਨਹੀਂ ਸੀ।
ਵੀ ਕਰਦੇ ਆ। ਮੈਂ ਗੱਲ ਉਹਨੂੰ ਛੱਡ ਦਿਓ, ਉਹਨੂੰ ਪਾਸੇ ਕਰ ਦਿਓ, ਉਹ ਗੱਲ ਨੂੰ ਛੱਡੋ।
ਸੁਣੋ ਗੱਲ, ਜਦੋਂ ਲਿਖਣ ਲੱਗਾ ਨਾ, ਕਹਿੰਦਾ ਯਾਰ ਆਹ ਵੇਖੋ, ਆਹ ਬੰਦੇ ਦਾ ਮੱਖਣ ਨਾਂ ਹੈ, ਮੇਰਾ ਕੋਈ ਬੋਹੇ ਦਾ ਮੱਖਣ ਆ।
ਕਿੱਥੋਂ ਦਾ ਇਹ?
ਉਹਨੇ ਮੈਨੂੰ ਭੇਜਿਆ ਆਪਦਾ ਚਮਕੌਰ ਸਿੰਘ, ਅਸੀਂ ਇਹਨੂੰ ਮੱਖਣ ਕਹਿੰਦੇ ਆ, ਬੋਹੇ ਦਾ। ਠੀਕ ਹੈ। ਉਹਨੇ ਮੈਂ ਕਿਹਾ ਯਾਰ ਆਧਾਰ ਕਾਰਡ ਭੇਜ ਦੇ ਤਾਂ ਟਰਾਲੀ ਦੇਣਗੇ। ਫਿਰ ਉਹਨੂੰ ਵੀਡੀਓ ਕਾਲ ਕਰਕੇ ਵਿਖਾਈ ਆ ਛੇ ਉਨੱਤੀ ਤੇ। ਮੇਰੇ ਜੇ ਕੋਈ ਐਸੀ ਵੈਸੀ ਗੱਲ ਹੁੰਦੀ ਨਾ ਤਾਂ ਮੈਂ ਤੁਹਾਡੇ ਅੱਗੇ ਆਉਂਦਾ ਸੀ, ਨਾ ਮੈਂ ਤੁਹਾਨੂੰ ਸੈਟੀਸਫਾਈ ਕਰਾ ਸਕਦਾ ਸੀ।
ਤੁਸੀਂ ਤੁ- ਤੁਸੀਂ ਫਰੈਸ਼ ਹੋ, ਮੈਂ ਕਹਿੰਦਾ ਇਸ ਮਸਲੇ ਤੁਹਾਨੂੰ ਨਹੀਂ ਪਤਾ, ਤੁਹਾਨੂੰ ਕਿਸੇ ਨੇ ਕਹਿਤਾ।
ਹਾਂ, ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਵੀ ਤੁਹਾਡਾ ਦੇਣਦਾਰ ਮੈਂ।
ਨਹੀਂ, ਉਹ ਤੁਸੀਂ ਛੱਡੋ, ਤੁਸੀਂ ਉਹ ਸਾਈਡ ਤੇ ਜਿਹੜੀ
ਹਾਂ, ਫਿਰ ਮੈਂ ਉਹਨੂੰ ਦੋ ਵੱਜ ਕੇ ਚਾਰ ਮਿੰਟ ਤੇ ਹੁਣ ਫੋਨ ਕਰਕੇ ਉਹ ਗਾਲਾਂ ਕੱਢੀਆਂ। ਮੈਂ ਕਿਹਾ ਵੀ ਭੈਣ ਚੋਦੋ ਤੁਸੀਂ ਮੇਰਾ ਹਾਂ
ਬਾਈ ਜੀ, ਇਹ ਇਹ ਗੱਲ ਨੂੰ ਛੱਡ ਦਿਓ, ਮੇਰੀ ਗੱਲ ਸੁਣੋ ਤੁਸੀਂ, ਆਹ ਗੱਲ ਨੂੰ ਭੁੱਲੋ ਆਪਦੀ, ਮੇਰੀ ਮੇਰੀ ਗੱਲ ਸੁਣੋ।
ਚਲੋ ਹੁਣ ਛੱਡੋ, ਤੁਸੀਂ ਇੱਕ ਗੱਲ ਦੱਸੋ।
ਜਦੋਂ ਬੰਦਾ ਉਹ ਟਰਾਲੀ ਲੈ ਗਿਆ, ਉਹਦੀ ਟਰਾਲੀ ਨਹੀਂ ਸੀ, ਉਹ ਤੁਹਾਨੂੰ ਫੋਨ ਕਰਦਾ, ਬਾਈ ਜੀ ਗਲਤ ਟਰਾਲੀ ਸਾਡੇ ਕੋਲੋਂ ਆ ਗਈ, ਤੁਸੀਂ ਜਾ ਕੇ ਮੁਲਾਜ਼ਮਾਂ ਨੂੰ ਕਹੋ ਸਾਡੀ ਟਰਾਲੀ ਦਿਓ, ਇਹ ਟਰਾਲੀ ਵਾਪਸ ਲੈ ਕੇ ਜਾਓ।
ਹੂੰ ਨਹੀਂ ਕੀਤਾ। ਹਾਂ, ਇਹ ਤਾਂ ਹੁਣ ਪਤਾ ਲੱਗਾ ਨਾ।
ਇਹ ਹਨੇਰੇ ਦੇ ਗੱਲ ਤੁਰ ਗਈ ਆ।
ਸੁਣੋ ਮੇਰੀ, ਸੁਣੋ ਸੁਣੋ ਮੇਰੀ ਇੱਕ ਮਿੰਟ, ਇੱਥੇ ਮੇਰੀ ਗੱਲ ਸੁਣੋ।
ਅੱਜ ਕਿੰਨਾ ਟਾਈਮ ਹੋ ਗਿਆ ਉਹਨੂੰ? ਚੌਵੀ ਅੜਤਾਲੀ।
ਜੇ ਉਹਨਾਂ ਦੀ ਹੁੰਦੀ ਤੇ ਤਾਂ ਹੀ ਮੈਨੂੰ ਫੋਨ ਕਰਦੇ। ਹੈਗੇ ਤਾਂ ਸਾਲੇ ਚੋਰ ਸੀ, ਮੈਨੂੰ ਵਰਤ ਗਏ। ਜਿਹੜੀ ਮਨ ਗੱਲ, ਮੇਰਾ ਪਿੰਡ ਸ਼ਤਰਾਣਾ ਹੈ।
ਫਿਰ ਹੁਣ ਪਰਚੇ ਦਾ ਭਾਗੀਦਾਰ ਕੌਣ ਹੈ ਬਈ? ਚਲੋ ਗੱਲ ਗੱਲ ਨੂੰ ਨਿਬੇੜੋ।
ਨਹੀਂ, ਪਰਚਾ ਤੁਸੀਂ ਮੇਰੇ ਤੇ ਦਿਓ
ਪਰਚੇ ਦਾ
ਉਹ ਯਾਰ ਹੁਣ
ਨਾ, ਮੇਰੇ ਤੇ ਦਿਓ।
ਭਾਗੀਦਾਰ ਕੌਣ ਹੈ? ਉਹ ਪਰਚਾ ਹੋਣੀ ਹੈ, ਉਨਾਸੀ ਦਾ ਪਰਚਾ ਹੋਊਗਾ
ਉਹ ਯਾਰ ਗੱਲ ਸੁਣ, ਹੁਣ ਟਰਾਲੀ ਵਾਲੇ ਕੀ ਜਾਂਦੇ ਨੇ? ਉਹ
ਮੈਂ
ਸ਼ਰੇਆਮ। ਤੁਸੀਂ
ਟਰਾਲੀ ਹੁਣ ਹੁਣ ਕੀ ਕਹਿੰਦੇ
ਤਾਂ ਉਹਨਾਂ ਨੂੰ ਕਹੀ ਜਾਂਦਾ, ਮੈਂ
ਪੁਲਿਸ ਕਸਟਡੀ
ਨੇ?
ਕਿਹਾ ਯਾਰ ਮੇਰੀ ਸੁਣੋ ਗੱਲ ਵੀ ਤੁਸੀਂ ਭੈਣ ਚੋਦੋ, ਤੁਸੀਂ ਮੇਰਾ ਨਾਂ ਵਰਤ ਕੇ ਤੁਸੀਂ ਸਮਝ ਲਓ ਟਰਾਲੀ ਲੈ ਗਏ ਹੋ।
ਪੁਲਿਸ ਕਸਟਡੀ ਜੋ ਤੁਸੀਂ ਲੈ ਗਏ ਚੋਰੀ ਕਰਕੇ, ਪੁਲਿਸ ਕਸਟਡੀ ਹੈ ਨਾ, ਜੱਜ ਪੁਲਿਸ ਹੈ, ਇੱਥੋਂ ਲੈ ਗਏ, ਇਹਦਾ ਪਰਚੇ ਦਾ
ਮੈਥੋਂ ਚੋਰੀ
ਹਾਂ,
ਭਾਗੀਦਾਰ ਕੌਣ ਹੈ?
ਕਰਵਾਤੀ, ਸਹੀ ਆ, ਸਹੀ ਆ, ਚੋਰੀ ਤਾਂ ਨਹੀਂ।
ਵੀ ਵੇਖੋ ਮੇਰਾ ਪਿੰਡ ਸ਼ਤਰਾਣਾ ਸੀ, ਜੇ ਕੋਈ ਦੂਰ ਦਾ ਬੰਦਾ।
ਹੈਲੋ।
ਹਾਂ ਮੱਖਣ।
ਹਾਂ ਵੀਰ।
ਹਾਂ ਹਾਂ, ਹੁਣ ਦੱਸ।
ਮੈਂ ਕਿਹਾ ਮੈਨੂੰ ਫੋਨ ਤੇ ਫੋਨ ਆਈ ਜਾਂਦੇ ਨੇਗੇ ਮੇਰੇ ਨੰਬਰ ਤੇ।
ਤੂੰ ਤੂੰ ਇੰਜ ਕਰ, ਤੂੰ ਫੋਨ ਕਰ ਲੈ ਬੰਦ।
ਵੀਰ, ਮੈਂ ਫੋਨ ਕਿਵੇਂ ਬੰਦ ਨਹੀਂ ਨਾ ਕਰਦਾ, ਮੈਂ ਤਾਂ ਕੰਮ ਲੱਗਾ ਯਾਰ ਉਧਰ ਭਰਤ ਭੁਰਤ ਪਾਉਂਦੇ ਯਾਰ, ਬ- ਮੇਰੀ ਵੀ ਸਮਝ ਯਾਰ ਗੱਲ, ਮੈਂ ਫ- ਫੋਨ ਬੰਦ ਕਰਕੇ ਮੈਂ ਸਗੋਂ ਚੋਰ ਬਣਦਾ ਫਿਰ ਖਾ ਮਖਾ।
ਮੇਰੀ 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 ਸੁਣ ਲੈ ਗੱਲ, ਮੈਂ ਸਾਰਾ ਕੁਝ ਕਰਦਾ ਹੀ ਪਿਆ ਨਾ।
ਤੁਸੀਂ ਹੈ ਕਿੱਥੇ ਹੋ ਅੱਜ?
ਮੈਂ ਇਸ ਟਾਈਮ ਪਟਿਆਲੇ ਆ।
ਅੱਛਾ।
ਹਾਂ।
ਇਹਦਾ ਯਾਰ ਵੀ ਤੂੰ ਵੀ ਖੁ- ਖੁਦ ਵੀ ਕਹਿ ਸਕਦਾ ਨਾ, ਜੇ ਤੂੰ ਤੂੰ ਵੀ ਸੋਚੇ ਵੀ ਯਾਰ ਵੀ ਮੈਂ ਉਹਦੇ ਤੋਂ ਬੰਦੇ ਤੋਂ ਆਧਾਰ ਕਾਰਡ ਮੰਗਿਆ, ਬੰਦੇ ਨੇ ਆਧਾਰ ਕਾਰਡ ਮੈਨੂੰ ਭੇਜਤਾ ਨਾ, ਉਹਨੂੰ ਮੈਂ ਦੱਸਿਆ ਵੀ ਮੈਂ ਕੀ ਕੰਮ ਕਰਨਾ ਹੈ।
ਮੈਂ ਮੈਂ ਤੈਨੂੰ ਸੁਣ, ਮੇਰੀ ਮੇਰੀ ਗੱਲ ਸੁਣ ਲੈ ਸਾਰੀ, ਮੇਰੀ ਗੱਲ ਤੇ ਸੁਣ ਲੈ ਸਾਰੀ ਹੁਣ।
ਹਾਂ।
ਇੱਕ ਮਿੰਟ, ਮੈਂ ਨਾ ਤੈਨੂੰ ਬੈਕ ਕਾਲ ਕਰਦਾ, ਵਿੱਚ ਫੋਨ ਆਉਂਦਾ ਕਿਸੇ ਹੋਰ ਨੰਬਰ ਤੋਂ।
ਠੀਕ ਹੈ।
ਹਾਂ ਮੱਖਣ।
ਆਪਣਾ ਮੈਨੂੰ ਦੋ ਨੰਬਰਾਂ ਤੋਂ ਫੋਨ ਆਏ ਨੇ, ਤੁਸੀਂ ਦਿੱਤਾ ਕਿਸੇ ਨੂੰ ਨੰਬਰ?
ਨੰਬਰ ਤਾਂ ਉੱਥੇ ਤੇਰਾ ਲਿਖਿਆ ਲਿਖਿਆ ਹੀ ਹੈ, ਤੂੰ ਫੋਨ ਕਰ ਦੇ ਬੰਦ।
ਯਾਰ ਮੈਂ ਕੰਮ ਲੱਗਿਆ ਵੀਰ, ਮੈਨੂੰ ਬਿਨਾਂ ਗੱਲ ਤੇ ਹੀ ਵਕਤ ਪਾਤਾ ਯਾਰ।
ਚੱਲ ਕੋਈ ਨੀ, ਵਕਤ ਤੇ ਵਕਤ ਮੱਖਣ ਨੂੰ ਪੈ ਗਿਆ ਤੇ ਵਕਤ ਨਜਿੱਠਣਾ ਤੇ ਹੈ ਹੀ ਹੈ।
ਉਹ ਫਿਰ ਮੇਰਾ ਤਾਂ ਸਾਲਾ ਕੋਈ ਕਸੂਰ ਵੀ ਨਹੀਂ ਨਾ, ਜੇ ਕੋਈ ਮੇਰਾ ਭੈਣ ਚੋ ਕਸੂਰ ਹੈ ਬੰਦਾ ਫਿਰ ਵੀ ਯਾਰ ਉਹ ਕਰਦਾ ਨਾ। ਮੈਂ ਤੈਨੂੰ ਪੁੱਛਿਆ ਵੀਰ ਵੀ ਤੂੰ ਕੀ ਕਰਨਾ ਮੇਰੇ ਆਧਾਰ ਕਾਰਡ ਦਾ।
ਮੱਖਣ, ਇੱਕ ਮਿੰਟ ਵਿੱਚ ਫੋਨ ਆਉਂਦਾ, ਮੈਂ ਤੈਨੂੰ ਫੋਨ ਕਰਦਾ, ਇੱਕ ਮਿੰਟ।